ਤੇ ਬਾਈ ਜੀਤਾ ਪਿੰਡ ਬੁੱਧ ਸਿੰਘ ਵਾਲੇ ਤੋਂ, ਬਾਈ ਦਾ ਵੀ ਕਾਫੀ ਤਜਰਬਾ ਹੈਗਾ, ਬੀਟਲ ਬੱਕਰੀਆਂ ਰੱਖਦੇ ਆ, ਬਹੁਤ ਸਾਲ ਹੋ ਗਏ। ਆਜੋ ਬਾਈ ਨਾਲ ਗੱਲਬਾਤ ਕਰਾਉਣੀ ਆ, ਇਹਨਾਂ ਦੇ ਤਜਰਬੇ ਸੁਣਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਤੇ ਬਾਈ ਦੱਸਿਓ ਮਾੜਾ ਜਿਹਾ ਆਪਣੀ ਕਹਾਣੀ, ਬੱਕਰੀ ਪਾਲਣ ਚ ਕਦੋਂ ਦੇ ਜੁੜੇ ਹੋ ਜੀ?
ਬਾਈ ਜੀ ਕਹਾਣੀ ਤਾਂ ਡੂੰਘੀ ਆ, ਮੈਨੂੰ 20 ਸਾਲ ਹੋ ਗਏ ਲੱਗੇ ਨੂੰ।
ਡੂੰਘੀ ਦੱਸੋ ਫਿਰ ਬਾਈ ਡਿਟੇਲ ਨਾਲ।
ਤੇ ਮੇਰੇ ਡੈਡੀ ਜੀ ਨਾ ਡੈਥ ਹੋ ਗਈ ਸੀ, ਮੈਂ ਪੜ੍ਹਦਾ ਸੀ 10ਵੀਂ ਚ।
ਹਾਂਜੀ।
ਤੇ ਸਾਡੇ ਕੋਲ ਭੇਡਾਂ ਸੀਗੀਆਂ।
ਅੱਛਾ।
ਤੇ 9 ਕੁ ਭੇਡਾਂ ਸੀਗੀਆਂ ਤੇ ਬਸ ਉਹਦੀ ਡੈਥ ਹੋ ਗਈ ਤੇ ਮੈਂ 10ਵੀਂ ਚ ਪੜ੍ਹਦਾ ਸੀ, ਮੈਥੋਂ ਦੋ ਛੋਟੇ ਸੀ, ਮੇਰੀ ਭੈਣ ਤੇ ਭਰਾ। ਤੇ ਬਸ ਉਹ ਪੈਸੇ ਜੇ ਸਿਰ ਚੜ੍ਹ ਕੇ ਡੈਡੀ ਦਾਖਲ ਸੀਗਾ।
ਅੱਛਾ।
ਤੇ ਬਸ ਮੁੜ ਕੇ ਬੱਕਰੀ ਵਾਲੇ ਪਾਸੇ ਆ ਗਿਆ, ਬੱਕਰੀਆਂ ਵਾਲੇ ਪਾਸੇ ਦਿਹਾੜੀਆਂ ਦੁਹੜੀਆਂ ਮੈਂ ਹੋਣਾ ਤਾਂ ਭਰਤੀ ਸੀਗਾ। ਤੇ ਫਿਰ ਬੱਕਰੀਆਂ ਵਾਲੇ ਪਾਸੇ ਆ ਗਿਆ।
ਆਉਣਾ ਪੈ ਗਿਆ ਵੀ ਪਿਤਾ ਪੁਰਖੀ ਕਿੱਤਾ ਸੰਭਾਲਣਾ ਪੈ ਗਿਆ।
ਹਾਂਜੀ, ਕਿੱਤਾ ਸੰਭਾਲਣਾ ਪੈ ਗਿਆ।
ਉਦੋਂ ਬਈ ਕਿੰਨੀ ਉਮਰ ਸੀ ਜਦੋਂ ਡੈਡੀ ਦੀ ਡੈਥ ਹੋਈ ਸੀ?
ਮੇਰੀ 14 ਕੁ ਸਾਲਾਂ ਦੀ ਉਮਰ ਸੀ ਉਦੋਂ।
ਠੀਕ ਹੈ ਬਾਈ।
ਹਾਂਜੀ।
ਤੇ ਕਿੰਨੇ ਜਾਨਵਰ ਹੁੰਦੇ ਸੀ ਉਦੋਂ ਘਰੇ?
ਉਦੋਂ ਸਾਡੇ ਕੋਲੇ ਵੀਰੇ ਭੇਡਾਂ ਸੀਗੀਆਂ 9 ਕੁ, ਦਿਹਾਰੇ ਤੇ ਸੀ, ਕਿਸੇ ਕਿਸੇ ਦੀਆਂ ਸੀ।
ਅੱਛਾ ਅੱਛਾ।
ਤੇ ਡੈਡੀ ਦੇ ਤਾਂ ਡੈਥ ਹੋ ਗਈ, ਫਿਰ ਮੈਂ ਭੇਡਾਂ ਸੰਭਾਲੀਆਂ ਤੇ ਉਹ 9 ਲੈ ਲਈਆਂ ਸਾਨੂੰ ਆਈਆਂ ਸੀ ਭੇਡਾਂ, ਤਾਂ ਮੈਂ ਹੌਲੀ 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 ਫਿਰ ਬੱਕਰੀਆਂ ਲੈ ਲਈਆਂ ਵੇਚ ਕੇ ਭੇਡਾਂ, ਫਿਰ ਬੱਕਰੀਆਂ ਵਾਲੇ ਪਾਸੇ ਆ ਗਿਆ।
ਹੂੰ ਹੂੰ ਹੂੰ। ਅੱਛਾ।
ਹਾਂਜੀ।
ਤੇ ਕਿਵੇਂ ਫਿਰ ਹੁਣ ਕਿੰਨੇ ਜਾਨਵਰ ਆਪਣੇ ਕੋਲੇ?
ਹੁਣ ਮੇਰੇ ਕੋਲ ਹੈਗੇ 40-45 ਜਾਨਵਰ ਬਈ।
ਸਾਰੇ ਆਪਦੇ ਇਕੱਲਿਆਂ ਦੇ ਹੀ ਆ?
ਹਾਂਜੀ, ਆਪਦੇ ਆਪਦੇ ਹੀ ਆ।
ਬੀਟਲ ਬੱਕਰੀਆਂ ਸਾਰੀਆਂ।
ਹਾਂਜੀ ਹਾਂਜੀ
ਬਾਈ ਦੇ ਬਈ ਜਾਨਵਰ ਤੁਹਾਨੂੰ ਦਿਖਾ ਦਈਏ ਹਨਾ ਇਧਰੋਂ ਵੀਡੀਓ ਤੈਨੂੰ ਵੀ ਸਾਰੀਆਂ ਬੱਕਰੀਆਂ ਚੰਗੀਆਂ ਹੈਗੀਆਂ, ਵਾਢੇ ਨਾਲ ਹੀ ਵਧੀਆ ਬੱਕਰੀਆਂ ਕੱਦ ਕਾਠ ਦੀਆਂ ਜਿਵੇਂ ਹੁੰਦੀਆਂ। ਤੇ ਬਾਈ ਅੱਜ ਦੇ ਟਾਈਮ ਦੇ ਵਿੱਚ ਤੁਹਾਡੀ ਗੱਲ ਕਰੀਏ ਹਨਾ, ਕਿਵੇਂ ਦਾ ਤੁਹਾਨੂੰ ਲੱਗਿਆ ਵੀ ਬੱਕਰੀਆਂ ਦੇ ਵਿੱਚੋਂ ਕਮਾਈ ਹੈਗੀ ਆ, ਕੀ ਕੀ ਤਜਰਬੇ ਹੋਏ ਉਹ ਜ਼ਰੂਰ ਦੱਸਿਓ ਸਾਰੇ ਜੀ।
ਹਾਂਜੀ। ਅੱਜ ਦੇ ਟਾਈਮ ਦੀ ਜੇ ਬਈ ਵੀਰੇ ਗੱਲ ਕਰੀਏ ਤਾਂ ਆਪਾਂ ਨੂੰ ਟਾਈਮ ਪਾਸ ਕਰਾਈ ਜਾਂਦੀਆਂ, ਬਹੁਤ ਵਧੀਆ ਕਮਾਈ ਆ।
ਹੂੰ
ਜੇ ਆਪਾਂ ਲੋਕਾਂ ਵਾਲਾ ਹਿਸਾਬ ਲਾਈਏ, ਮੈਂ ਲੱਖ ਦੀ ਵੇਚਤੀ, ਮੈਂ 1.5 ਲੱਖ ਦੀ ਵੇਚਤੀ, ਸਾਡਾ ਆਹ ਫਲਾਨਾ ਢਿੰਗਾ, ਇੰਨਾ ਆਪਣੇ ਕੋਲ ਗੱਪ ਤਾਂ ਹੈ ਨਹੀਂਗੇ।
ਹੂੰ ਹੂੰ
ਚਲੋ ਵੀ ਇੰਨਾ ਸਾਡੀਆਂ ਹੁਣ ਬਾਹਰਲੀ ਚਰਾਈ ਤੇ ਬਾਈ ਕਿਲੋ 1.5 ਕਿਲੋ ਕੱਢੀ ਜਾਂਦੀਆਂ, ਕੱਢਣ ਤਾਂ ਮੈਂ ਕਹਿੰਦਾ ਵੀ 4 ਕੱਢ ਦੂ, 5 ਕੱਢ ਦੂਗੀ, ਪਰ ਬਾਈ ਮੈਂ ਸੱਚਾ ਹੀ ਦੱਸੂਗਾ ਵੀ ਇਹ ਮੇਹਣੇ ਮੂਹਣੇ ਚੰਗਾ ਕੇ ਚੱਲ ਕਿਲੋ 1.5 ਕਿਲੋ ਕੱਢਦੇ, ਘਰ ਦਾ ਟਾਈਮ ਪਾਸ ਹੋਈ ਜਾਂਦਾ।
ਹੂੰ ਹੂੰ। ਅੱਛਾ
ਆਪਣੇ ਮੇਹਣੇ ਵੀ ਸੋਹਣੇ ਵਿਕੀ ਜਾਂਦੇ ਆ, ਪੱਠੇ ਵੇਚੀ ਜਾਂਦੇ, ਬੱਕਰੀਆਂ ਵੀ ਮੈਂ ਸਾਲ ਕੁ ਬਾਅਦ 10-15 ਵੇਚ ਦਿੰਨਾ।
ਅੱਛਾ।
ਤੇ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਜਮਾਂ।
ਠੀਕ ਹੈ ਬਾਈ।
ਬਹਿ ਜਾ ਬਹਿ ਜਾ।
ਜਦੋਂ ਤੁਹਾਡੇ ਤੇ ਭੀੜ ਪਈ ਸੀ ਫਿਰ ਉਦੋਂ ਮੰਨ ਲਓ ਪੜ੍ਹਦੇ ਸੀ ਹਨਾ, ਉਦੋਂ ਬਾਅਦ ਹੁਣ ਤੱਕ ਮੰਨ ਲਓ ਬੱਕਰੀਆਂ ਨੇ ਘਰ ਦੀ ਹਾਲਤ ਬਦਲੀ ਹੈਗੀ ਆ, ਕੀ ਕੁਛ ਬਣਾਇਆ ਬਾਈ?
ਹਾਂਜੀ, ਬਹੁਤ ਜ਼ਿਆਦਾ ਬਦਲਤੀ ਵੀਰੇ, ਬਹੁਤ ਜ਼ਿਆਦਾ ਬਦਲਤੀ। ਸਾਡੇ ਜਿੰਨੇ ਵੀ ਕੋਈ ਮਾਮੇ ਸੀਗੇ, ਭੂਆ ਫੁੱਫੜ ਸੀ, ਸਭ ਛੱਡ ਗਏ ਸੀ, ਕੋਈ ਨਹੀਂ ਆਉਂਦਾ ਸੀ।
ਹੂੰ।
ਮੇਰਾ ਛੋਟਾ ਭਰਾ ਬਿਮਾਰ ਹੋ ਗਿਆ, ਮੈਂ ਵੀ ਬਿਮਾਰ ਹੋ ਗਿਆ ਸੀ, ਮਾਤਾ ਹੀ ਬਿਮਾਰ ਹੋ ਗਈ, ਸਾਰੇ ਬਸ ਵੀ ਬਿਮਾਰ ਹੀ ਸੀ।
ਹਾਂ।
ਤੇ ਉਹ ਮੇਰਾ ਨਾਲ ਦਾ ਹੀ ਯਾਰ ਦੋਸਤ, ਉਹ ਤਾਂ ਹੁਣ ਸਵਰਗਵਾਸ ਹੋ ਗਿਆ, ਉਹਨਾਂ ਨੇ ਮੈਨੂੰ ਬਹੁਤ ਮੋਢਾ ਲਾਇਆ ਵਿਚਾਰਿਆਂ ਨੇ।
ਅੱਛਾ। ਕੀ ਨਾਂ ਸੀ ਬਾਈ ਦਾ ਉਹਦਾ?
ਉਹਦਾ ਨਾਂ ਠੋਲੂ ਸੀਗਾ, ਠੋਲੂ ਸੀ ਬੁੱਧ ਸਿੰਘ ਵਾਲੇ।
ਠੋਲੂ ਬੁੱਧ ਸਿੰਘ ਵਾਲੇ ਤੋਂ।
ਉਹਦਾ ਪਿਤਾ ਸੀਗਾ, ਉਹਨੇ ਵੀ ਬਹੁਤ ਮੋਢਾ ਲਾਇਆ। ਮੈਂ ਵੇਚ ਵੀ ਦਿੱਤੀਆਂ ਸੀ, 2-3 ਵਾਰੀ ਵੇਚੀਆਂ, ਫੇਰ ਮੈਨੂੰ ਦਵਾਈਆਂ ਬੱਕਰੀਆਂ।
ਹੂੰ
ਮੈਨੂੰ ਕਹਿੰਦਾ ਵੀ ਜੀਤੇ ਆ ਜਾ ਲੈ ਲਾ ਬੱਕਰੀਆਂ। ਮੈਂ ਮਾਮਾ ਮੇਰੇ ਕੋਲ ਪੈਸੇ ਹੈ ਨਹੀਂਗੇ। ਤੇ ਕਹਿੰਦਾ ਵੀ ਆ ਜਾ ਤੂੰ 500-500 ਕਰਕੇ ਦੇਈ ਜਾਈ ਮੈਨੂੰ।
ਹੂੰ
ਮੈਨੂੰ ਬੱਕਰੀਆਂ ਵੀ ਦਵਾ ਦਿੱਤੀਆਂ, ਮੇਰਾ ਸੀਜ਼ਨ ਵੀ ਲਾਇਆ ਹੜੰਬੇ ਤੇ। ਮੈਨੂੰ ਕਹਿੰਦਾ ਮੈਂ ਚੋ ਕੇ ਰੱਖ ਦਿਆ ਕਰੂੰ, ਬਾਹਰ ਆ ਕੇ ਚੱਕ ਕੇ ਲੈ ਜਾ ਕਰ। ਮੈਂ ਕਿਹਾ ਠੀਕ ਆ। 8 ਕੁ ਦਿਨ ਲਾਏ, ਮੈਂ 8-10 ਹਜ਼ਾਰ ਰੁਪਇਆ ਬਣਾਇਆ।
ਹੂੰ
ਤੂੜੀ ਲੈ ਲਈ, ਦੋ ਪਸ਼ੂ ਸੀ, ਮੱਝ ਤੇ ਗਾਂ ਸੀ ਘਰੇ, ਤੂੜੀ ਲੈ ਲਈ, ਦਾਣੇ ਲੈ ਲਏ, ਬਸ ਇਹ ਜਾਂ ਮੋਢਾ ਲਾਇਆ, ਚੱਲ ਪਿਆ ਫੇਰ ਕੰਮ।
ਹੂੰ।
ਠੀਕ ਹੈ ਬਾਈ, ਜਿਹੜੀਆਂ ਹੁਣ ਬੱਕਰੀਆਂ ਬਾਈ, ਇਹ ਸਾਰੀਆਂ ਆਪਣੀਆਂ ਘਰ ਦੀਆਂ ਹੌਲੀ ਹੌਲੀ ਬਣੀਆਂ ਕਿ ਖਰੀਦੀਆਂ ਵੇਚੀਆਂ ਵੀ ਵਿੱਚੋਂ?
ਇਹ ਵੀਰੇ ਮੈਂ ਪੰਜ ਬੱਕਰੀਆਂ ਲਈਆਂ, ਪੰਜ ਮੇਰੇ ਘਰ ਦੀਆਂ ਸੀ, ਉਹਨਾਂ ਚੋਂ ਹੀ ਆ ਫਿਰ, ਉਹਨਾਂ ਚੋਂ ਹੀ ਬਣਾਈਆਂ।
ਠੀਕ ਹੈ ਜੀ।
ਹਾਂਜੀ, ਉਹਨਾਂ ਚੋਂ ਹੀ।
ਤੇ ਹੁਣ ਫਿਰ ਕਿਹੜੇ ਢੰਗ ਨਾਲ ਇਹਨਾਂ ਚੋਂ ਕਮਾਈ ਲੈਂਦੇ ਹੋ ਤੁਸੀਂ? ਬੱਚੇ ਵੇਚਦੇ ਹੋ ਜਾਂ ਬੱਕਰੀਆਂ ਵੇਚਦੇ ਹੋ? ਸਾਲ ਦੀ ਕਿੰਨੀ ਕਮਾਈ ਹੋ ਜਾਂਦੀ ਹੈ?
ਸਾਲ ਦੀ ਮੈਨੂੰ ਹੋ ਜਾਂਦੀ ਵੀਰੇ ਲੱਖ 1.5 ਲੱਖ ਰੁਪਈਆ। ਆਪਾਂ ਬੜਾ ਗੱਪ ਤਾਂ ਨਹੀਂ ਮਾਰਦੇ, ਮੈਂ ਚਾਰ ਕਮਾਉਣਾ, ਮੈਂ ਪੰਜ ਕਮਾਉਣਾ, ਲੱਖ 1.5 ਲੱਖ ਰੁਪਈਆ, ਮੌਜ ਨਾਲ 2 ਲੱਖ ਵੀ ਹੋ ਜਾਂਦਾ।
ਅੱਛਾ।
ਹਾਂਜੀ।
ਬਾਕੀ ਸੂਏ ਦੇ ਸਿਰ ਤੇ ਆ।
ਸੂਏ ਦੇ ਸਿਰ ਤੇ ਆ, ਜਾਂ ਸੂਆ ਸੋਹਣਾ ਪੈ ਗਿਆ ਤਾਂ ਜਾਂ ਚੰਗਾ ਵਧੀਆ ਰਹਿ ਜਾਂਦਾ, ਜੇ ਨਾ ਪਿਆ ਤਾਂ ਫਿਰ ਮਹਾਰਾਜ ਦੀ।
ਬੱਚਾ ਕਿੰਨੇ ਕੁ ਦਾ ਵਿਕ ਜਾਂਦਾ ਬਾਈ, ਕਿੰਨੀ ਉਮਰ ਦਾ ਵੇਚਦੇ ਹੋ?
ਬੱਚਾ ਵੀਰੇ ਮੈਂ ਜੇ ਕਹਾਂ ਤਾਂ ਅਸੀਂ ਤਾਂ ਬਈ 5-6 ਹਜ਼ਾਰ ਦਾ ਦੇ ਦਿੰਦੇ ਆ।
ਕਿੰਨੀ ਉਮਰ ਦਾ?
ਅਸੀਂ 2 ਕੁ ਮਹੀਨੇ ਦਾ 5-6 ਹਜ਼ਾਰ ਦਾ ਦੇ ਦਿੰਦੇ ਹਾਂ, ਜੇ ਕੋਈ ਬੜਾ ਉਹ ਜਾਂ ਫਿਰ 10,000 ਦਾ ਹੀ ਦੇ ਦਿੰਦੇ ਹਾਂ।
ਜੇ ਬਾਹਲਾ ਚੰਗਾ ਆ ਗਿਆ ਰੇਟ ਉਹਦਾ ਵੱਧ ਜਾਂਦਾ।
ਹਾਂ ਹਾਂਜੀ ਹਾਂ, ਆਪਾਂ ਨੂੰ ਕੋਈ ਗੱਪ ਹੈ ਨਹੀਂ 20 ਦਾ ਦੇਣਾ, ਮੈਂ 25 ਦਾ ਦੇਣਾ।
ਠੀਕ ਹੈ।
ਹਾਂ।
ਤੇ ਬਈ ਆਪਣੀਆਂ ਦਿਖਾਓਗੇ ਬੱਕਰੀਆਂ ਕੋਈ ਇੱਕ ਦੋ ਜਿਹੜੀਆਂ ਪੁਰਾਣੀਆਂ, ਸਭ ਤੋਂ ਪੁਰਾਣੀ ਬੱਕਰੀ ਕੋਈ ਹੋਵੇ, ਜਾਂ ਆਪਣੇ ਬਰੀਡਰ ਵੀ ਦਿਖਾਓ ਹਨਾ, ਕਿਹੜੇ ਕਿਹੜੇ ਬਰੀਡਰ ਆ ਤੁਹਾਡੇ ਕੋਲੇ?
ਹਾਂਜੀ ਹਾਂਜੀ। ਹਾਂ, ਸਾਡੇ ਕੋਲੇ ਵੀਰੇ ਇੱਕ ਤਾਂ ਦੋ ਦੰਦ ਬੱਚਾ।
ਦੋ ਦੰਦ ਦਾ ਜੈਡ ਬਲੈਕ, ਕਿਹੜੇ ਬੱਕਰੇ ਦਾ ਬਈ ਇਹ?
ਹਾਂਜੀ। ਇਹ ਬਾਈ ਮਾੜੀਓਂ ਲਿਆਂਦਾ ਸੀ ਰੂਪੇ ਤੋਂ ਬਾਈ ਤੋਂ।
ਹਾਂਜੀ, ਠੀਕ ਹੈ ਬਾਈ।
ਹਾਂ ਹਾਂਜੀ।
ਇਹ ਹੁਣ ਛੱਡਿਆ ਸੀ ਬੱਕਰੀਆਂ ਤੇ ਆਇਆ?
ਇਹ ਛੱਡਿਆ ਨਹੀਂ ਵੀਰੇ ਹਜੇ, ਦੋ ਛੱਡਿਆ ਨਹੀਂ।
ਹਜੇ ਨਹੀਂ ਛੱਡਿਆ। ਕੱਦ ਕੁੱਦ ਕਿੰਨਾ ਹੋਊਗਾ ਇਹਦਾ ਬਾਈ?
ਕੱਦ ਵੀਰੇ ਹੋਊਗਾ ਇਹਦਾ ਹਜੇ 40 ਦੇ ਨੇੜੇ ਤੇੜੇ।
ਲਓ ਬਾਈ, ਬੱਚਾ ਬਹੁਤ ਸੋਹਣਾ ਦੇਖ ਲਓ ਹਨਾ, ਫੇਸ ਦੀ ਕੁਆਲਿਟੀ, ਕੰਨ ਕੁੰਨ ਸੋਹਣਾ ਲੱਗਿਆ, ਚਿੱਟੀ ਅੱਖ ਦੇ ਵਿੱਚ ਆ, ਸੋਹਣੀ ਸਿੰਗੀ ਆ ਹਨਾ।
ਹਾਂ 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 ਹਾਂ
ਤੇ ਬਾਈ ਹੋਰ ਕਿਹੜਾ ਬੱਕਰਾ ਆਪਣੇ ਕੋਲੇ ਦਿਖਾ ਦਿਓ ਵੀ।
ਹਾਂ। ਆ ਵੀਰੇ ਬੱਕਰਾ ਆਪਣੇ ਕੋਲ।
ਠੀਕ ਆ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਆਪਾਂ ਇਹ ਪੰਜ ਗਰਾਈਆਂ ਵਾਲੇ ਬੂਟੇ ਤੋਂ।
ਅੱਛਾ ਅੱਛਾ, ਠੀਕ ਆ ਬਾਈ।
ਹਾਂ ਹਾਂ ਹਾਂਜੀ।
ਇਹਦਾ ਆਇਆ ਰਿਜ਼ਲਟ ਆਪਣੇ ਕੋਲੇ?
ਇਹਦਾ ਹਜੇ ਹਾਂ ਇੱਕ ਬੱਕਰੀ ਤੇ ਆਇਆ, ਇੱਕ ਬੱਕਰੀ ਤੇ ਛੱਡਿਆ, ਹਜੇ ਵੀ ਨਹੀਂ ਛੱਡਿਆ ਸੀ।
ਠੀਕ ਹੈ। ਇਹ ਤੋਂ ਪਹਿਲਾਂ ਕਿਹੜਾ ਹੁੰਦਾ ਸੀ ਬਰੀਡਰ ਫਿਰ?
ਹਾਂ, ਇਦੋਂ ਪਹਿਲਾਂ ਬਾਈ ਆਪਣੇ ਕੋਲੇ ਘਰ ਦੇ ਸੀਗੇ ਤੇ ਉਹ ਦੇ ਤੇ।
ਅੱਛਾ, ਠੀਕ ਆ, ਹੁਣ ਵੀ ਸੁਧਾਰ ਕਰ ਰਹੇ ਹੋ ਹੌਲੀ ਹੌਲੀ।
ਹਾਂ ਹਾਂ, ਸੁਧਾਰ ਕਰ ਰਹੇ ਹਾਂ। ਹਾਂ, ਉਹ ਵੀ ਚੰਗੇ ਸੀਗੇ ਵੈਸੇ, ਤੇ ਬਸ ਅਸੀਂ ਸਾਨੂੰ ਇਹ ਚੰਗੇ ਲੱਗੇ, ਇਹ ਰੱਖ ਲਏ।
ਠੀਕ ਹੈ। ਅੱਛਾ, ਠੀਕ ਹੈ ਬਾਈ।
ਹਾਂਜੀ।
ਮੰਡੀਆਂ ਮੁੰਡੀਆਂ ਤੇ ਜਾਂਦੇ ਹੋ ਬਾਈ ਜਾਨਵਰ ਵੇਚਣ ਖਰੀਦਣ?
ਮੰਡੀਆਂ ਤੇ ਹਾਂ ਵੈਸੇ ਘੱਟ ਹੀ ਜਾਂਦੇ, ਆਪਣੇ ਘਰੇ ਹੀ ਵਿਕ ਜਾਂਦੇ ਆ, ਘਰੇ ਹੀ ਵੇਚਦੇ ਆ ਬੱਕਰੀਆਂ, ਮੇਮਣੇ ਘਰੇ ਹੀ ਵਿਕ ਜਾਂਦੇ।
ਤੇ ਪਰਿਵਾਰ ਦਾ ਸਾਥ ਹੈਗਾ ਇਸ ਕੰਮ ਦੇ ਵਿੱਚ?
ਹਾਂ ਹਾਂ, ਬਹੁਤ ਆ ਮੇਰੇ ਬੱਚੇ, ਇੱਕ ਤਾਂ 4 ਸਾਲਾਂ ਦਾ, ਇੱਕ 6 ਸਾਲਾਂ ਦਾ, ਹੁਣੇ ਹੀ ਬਹੁਤ ਕੰਮ ਕਰਾਉਂਦੇ ਆ, ਘਰ ਵਾਲੀ ਵੀ ਆ, ਸਾਰਾ ਸਾਰਾ ਕੰਮ ਕਰਾਉਂਦੇ ਨਾਲ।
ਹਾਂ, ਅੱਛਾ, ਠੀਕ ਹੈ।
ਹਾਂਜੀ।
ਜੇ ਆਪਾਂ ਗੱਲ ਕਰੀਏ ਇਸ ਕਿੱਤੇ ਤੋਂ, ਅੱਜ ਦੇ ਟਾਈਮ ਤੇ ਖੁਸ਼ ਹੋ ਬਾਈ?
ਜਮਾਂ ਚੜ੍ਹਦੀ ਕਲਾ, ਖੁਸ਼ ਵੀ ਆ। ਹੁਣ ਮੈਂ ਕਹਿਣ ਨੂੰ ਤਾਂ ਕਹਿੰਦਾ ਸੀ ਵੀ ਭਰਤੀ ਹੋ ਜਾਂਦਾ, ਪਰ ਐਡਾ ਵੀ ਨਹੀਂਗਾ ਵੀ ਭਰਤੀ ਹੋ ਜਾਂਦਾ।
ਹੂੰ,
ਪਛਤਾਉਣੇ ਤਾਂ ਬਹੁਤ, ਹੁਣ ਰਾਵਾਂ ਦੇ ਚਾਰਦੇ ਉਹਦੇ ਖਾਲੇ ਵੜਤੀਆਂ, ਉਹਦੇ ਰਾਹ ਵੜਤੀਆਂ, ਪਛਤਾਈ ਤਾਂ ਹੈਗਾ ਭਰਤੀ ਹੋ ਜਾਂਦਾ ਯਾਰ, ਲੈਣਾ ਕੀ ਸੀ।
ਹਾਂ,
ਤੇ ਪਰ ਹੁਣ ਕਰਨਾ ਪੈਣਾ ਬਾਈ, ਹੁਣ ਕੰਮ ਹੈ ਨਹੀਂਗਾ ਕੋਈ।
ਸਹੀ ਹੈ ਜੀ।
ਹਾਂ ਹਾਂਜੀ ਹਾਂਜੀ ਵੀਰੇ, ਹਾਂ ਹਾਂ।
ਬੱਕਰੀ ਦਿਖਾਓਗੇ ਕਿ ਆਪਣੀ ਬਾਈ ਚੰਗੀ ਬੱਕਰੀ ਵਧੀਆ ਪੁਰਾਣੀ ਕੋਈ ਹੈਗੀ ਹੈ ਜਿਹੜੀ ਪਹਿਲੋਂ ਪਹਿਲ ਲਿਆਂਦੀ ਸੀ ਤੁਸੀਂ ਹਨਾ, ਉਹਨਾਂ ਚੋਂ ਦਿਖਾ।
ਪਹਿਲੋਂ ਪਹਿਲ ਤਾਂ ਆਪਣੇ ਘਰ ਦੀਆਂ ਪੱਠਾਂ ਹੀ ਆ।
ਇੱਕ ਬਾਈ ਕੋਲੇ ਲਾਲ ਡੱਬਾ ਬੱਕਰਾ, ਇਹ ਵੀ ਬਹੁਤ ਸੋਹਣਾ ਬੱਚਾ ਹਨਾ।
ਹਾਂ, ਲਾਲ ਡੱਬਾ ਬੱਚਾ ਹੈ।
ਆਹ ਦੇਖੋ, ਬੱਕਰੀ ਵੀ ਦਿਖਾਇਓ ਬਾਈ ਜਰੂਰ ਇੱਕ।
ਇਹ ਆਪਣਾ ਘਰ ਦਾ ਹੀ ਬੱਚਾ, ਇਹ ਘਰ ਦਾ।
ਇਹ ਘਰ ਦਾ ਜੀ, ਇਹਦੀ ਮਾਂ ਆਪਣੇ ਕੋਲ ਹੀ ਆ ਹੁਣ ਵੀ?
ਹਾਂਜੀ ਹਾਂ, ਆਪਣੇ ਕੋਲ ਇਹਦੀ ਮਾਂ ਦੇ ਹੀ ਬੱਗੇ ਆ, ਸ਼ੇਰੀ ਲਿਆ ਫੜ ਕੇ ਇਹਦੀ ਮਾਂ।
ਲਓ ਬਈ ਦੇਖੋ ਹਨਾ, ਨੱਕ ਨੂੰ ਬਹੁਤ ਕੱਢਿਆ ਬਈ ਹਨਾ।
ਹਾਂਜੀ।
ਇਹਦਾ ਪਿਓ ਕਿਹੜੇ ਰੰਗ ਦਾ ਸੀ?
ਇਹਦਾ ਪਿਓ ਬਈ ਇਸੇ ਰੰਗ ਦਾ ਹੀ ਸੀ।
ਡੱਬਾ ਹੀ ਸੀਗਾ, ਲਾਲ ਡੱਬਾ ਹਨਾ।
ਹਾਂ, ਡੱਬਾ ਹੀ ਸੀ, ਲਾਲ ਡੱਬਾ। ਇਹ ਉਸ ਬੱਕਰੀ ਦਾ, ਇਸ ਬੱਕਰੀ ਦਾ ਬੱਚਾ।
ਅੱਛਾ, ਇਹ ਬੱਕਰੀ ਦਾ, ਸ਼ੇਰੀ ਦਾ। ਠੀਕ ਹੈ ਬਾਈ।
ਹੂੰ, ਇੱਧਰ ਲਿਆ।
ਲਓ ਬਈ ਦੇਖੋ, ਨਾਰਮਲ ਕੱਦ ਦੀ ਬੱਕਰੀ ਆ ਤੇ ਬੱਚਾ ਬਹੁਤ ਸੋਹਣਾ ਤਿਆਰ ਹੋ ਰਿਹਾ।
ਹਾਂ ਹੂੰ।
ਬੱਚਾ ਬਈ ਕਿੰਨੇ ਦੰਦ ਹੋ ਗਿਆ?
ਇਹ ਦੋ ਦੰਦ ਹੋ ਚੱਲਿਆ ਬਈ।
ਦੋ ਦੰਦ ਹੋ ਗਿਆ।
ਹਾਂ,
ਲਓ ਬਈ, ਕੋਈ ਵੱਡੀ ਬੱਕਰੀ ਵੀ ਦਿਖਾਇਓ ਜਰੂਰ ਬਈ ਹਨਾ, ਪੁਰਾਣੀਆਂ ਬੱਕਰੀਆਂ ਦੇ ਵਿੱਚੋਂ ਜਿਹਨੇ ਜ਼ਿਆਦਾ ਸੂਏ ਦਿੱਤੇ ਆ।
ਠੀਕ ਹੈ।
ਬੱਕਰੀਆਂ ਬਾਈ ਕੋਲੇ ਸਾਰੇ ਰੰਗਾਂ ਦੇ ਵਿੱਚ ਆ, ਸ਼ੇਰੀਆਂ ਵੀ ਆ, ਕਾਲੀਆਂ, ਲਾਲ ਡੱਬੀਆਂ, ਨਾਗਰੀਆਂ, ਲੋਹੀਆਂ, ਸਾਰੇ ਰੰਗਾਂ ਦੇ ਵਿੱਚ ਬੱਕਰੀਆਂ।
ਤੇ ਆਹ ਦੇਖੋ ਬਈ, ਸ਼ੇਰੇ ਰੰਗ ਦੀ ਬੱਕਰੀ ਆ।
ਆਹ ਬੱਕਰੀ ਆ ਬਾਈ ਆਪਣੀ ਪੁਰਾਣੀ।
ਅੱਛਾ ਬਈ।
ਹਾਂ।
ਕਿੰਨੀ ਉਮਰ ਹੋ ਗਈ ਇਹਦੀ ਦੰਦਾਂ ਤੋਂ ਕਿਵੇਂ ਆ ਜੀ?
ਇਹ ਹੋ ਗਈ ਬਾਈ, ਇਹ ਪੂਰੇ ਦੰਦ ਹੀ ਆ। ਇਹ ਹੋ ਗਈ 6 ਸਾਲਾਂ ਦੀ।
ਅੱਛਾ, ਕਿੰਨੇ ਸੂਏ ਦੇਗੀ ਤੁਹਾਡੇ ਕੋਲੇ?
ਇਹ ਹੈਗੀ ਆ ਬਈ 8-10 ਸੂਏ ਦੇਗੀ।
8-10 ਸੂਏ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਦਾ ਰਿਜ਼ਲਟ ਦਿੱਤਾ ਬਾਈ? ਬਹੁਤ ਵਧੀਆ।
ਹਾਂਜੀ
ਠੀਕ ਆ ਬਾਈ। ਬਾਈ ਕੀ ਸੋਚਿਆ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਤੁਸੀਂ ਜਦੋਂ ਇਸ ਕੰਮ 'ਚ ਆਏ ਸੀ ਹਨਾ, ਭੇਡਾਂ ਸੀ, ਹੁਣ ਨਗ ਵੀ ਸੋਹਣੇ ਜੁੜੇ ਆ, ਅੱਗੇ ਵੀ ਇਸ ਕੰਮ ਨੂੰ ਕਿੱਥੋਂ ਤੱਕ ਲੈ ਕੇ ਜਾਣਾ, ਕੀ ਤਬਦੀਲੀਆਂ ਕਰਨੀਆਂ?
ਹਾਂਜੀ ਹਾਂਜੀ। ਇਸ ਕੰਮ ਨੂੰ ਬਈ ਅਸੀਂ ਤਾਂ ਸੋਚਿਆਗਾ ਵੀ ਗਾਂਹ ਅੱਗੇ ਲਿਜਾਣਾ, ਵੀ ਚੰਗੀ ਨੌਜਵਾਨ ਪੀੜ੍ਹੀ ਜੋ ਆਪਣੇ ਰੱਖਣ ਵਾਲੇ ਆ, ਵੀ ਕੰਮ ਵਧਾਈਏ, ਉਹਨਾਂ ਨੂੰ ਨੌਲੇਜ ਦਈਏ, ਵੀ ਆਉਣ ਵਾਲੇ ਜੇ ਕੋਈ ਮੰਡੀਆਂ ਤੇ ਜਾਂ ਕੋਈ ਉਹ ਜਾਂ ਠੱਗਾਂ ਤੋਂ ਬਚਾਈਏ ਜਿਹੜੇ ਠੱਗਦੇ ਆ।
ਹੂੰ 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 ਹੂੰ
ਕੋਈ ਕਹਿੰਦਾ ਬਈ ਆਹ ਕਹੋ ਜਾਂ ਫਲਾਨਾ ਲੈ ਲਾ, ਹੁਣ ਬਾਹਰੋਂ ਮੁੰਡਾ ਆਇਆ, ਆਪਾਂ ਉਹਨੂੰ ਕਹਿ ਦਈਏ ਯਾਰ ਵੀ ਐਂ ਰੱਖ ਲੈ ਬਈ ਬਹੁਤ ਵਧੀਆ ਬਹੁਤ। ਮੈਂ ਤਾਂ ਕਹਿੰਦਾ ਹੁੰਦਾ ਬਈ ਨਾ ਰੱਖ, ਜੇ ਤੇਰਾ ਬਾਹਰ ਸੋਹਣਾ ਕੰਮ ਆ, ਜੇ ਤੇਰਾ ਵਧੀਆ ਹੋਰ ਕੋਈ ਕੰਮ ਚੱਲਦਾ ਉਹ ਚਲਾ ਲਾ।
ਹੂੰ। ਆਪਦਾ ਚੱਲਦਾ ਕੰਮ ਛੱਡ ਕੇ ਨਾ ਹੋ ਹਨਾ।
ਹਾਂ, ਚੱਲਦਾ ਕੰਮ ਛੱਡ ਕੇ ਨਾ, ਔਖਾ ਬਹੁਤ ਆ, ਮਿਹਨਤ ਬਹੁਤ ਆ।
ਹੂੰ
ਦਿਨ ਪਰ ਰਾਤ ਜੇ ਤੂੰ ਮਿਹਨਤ ਕਰੇਂਗਾ ਤੈਨੂੰ ਨੌਲੇਜ ਆ ਫੇਰ ਫਾਇਦਾ, ਤੇ ਨਹੀਂ ਸਾਲ ਕੁ ਰੱਖੇਗਾ ਵੇਚ ਦੇਂਗਾ, ਕੋਈ ਫਾਇਦਾ ਨਹੀਂ।
ਹੂੰ। ਤੇ ਖਰਚਾ ਕਿੰਨਾ ਖਾ ਜਾਂਦੀ ਹੈ ਬੱਕਰੀ ਬਾਈ ਬੀਟਲ?
ਖਰਚਾ ਬਾਈ ਉਹਦਾ ਆਪਦੇ ਹਿਸਾਬ ਤੇ ਆ ਖਰਚਾ, ਜੇ ਜੀ ਸੇਵਾ ਕਰ ਲੇਗਾ ਉਹਨਾਂ ਕੀ ਦਿੰਦੇ, ਖਰਚਾ ਬਹੁਤ ਖਾ ਜਾਂਦੀ ਜੇ ਕਰਨਾ ਹੋਵੇ ਤਾਂ।
ਹੂੰ
ਜੇ ਹੁਣ ਪੂਰੀ ਸੇਵਾ ਕਰਨੀ, ਹੁਣ ਖਰਚੇ ਤੇ ਹੁਣ ਬਾਹਰ ਇੰਨਾ ਕੁਛ ਹੈ ਨਹੀਂਗਾ, ਹੁਣ ਤਾਂ ਆਪਦੀ ਜੇਬ ਤੇ ਹੀ ਆ।
ਹੂੰ।
ਹੁਣ ਗਰਮੀਆਂ ਚੱਲ ਪੈਣੀਆਂ, ਸ਼ੱਕਰ ਪਿਆ ਤੀ ਇਹਨਾਂ ਨੂੰ ਵੀ ਸ਼ੱਕਰ ਸ਼ੁੱਕਰ ਜੇ ਕੋਈ ਹੁਣ ਵਾਹਣ ਵੂਹਣ ਵਾ, ਹੁਣ ਤਾਂ ਦਾਣੇ ਆ, ਵਾਹਣ ਵਾਹੇ ਗਏ, ਫਿਰ ਨੀਰਾ ਵੀ ਚੱਲਣਾ ਘਰੇ, ਫਿਰ ਆਪਦੀ ਸੇਵਾ ਤੇ ਹੀ ਆ।
ਅੱਛਾ। ਹੂੰ। ਇਸ ਸਮੇਂ 'ਚ ਬਈ ਜਿਵੇਂ ਤੁਸੀਂ ਬਚਪਨ ਤੋਂ ਬੱਕਰੀਆਂ ਚਾਰਦੇ ਹੋ ਹਨਾ, ਕੋਈ ਬਿਮਾਰੀ ਆਈ ਹੈ ਬੱਕਰੀਆਂ ਵਿੱਚ ਜ਼ਿਆਦਾ ਨੁਕਸਾਨ ਹੋਇਆ ਹੋਵੇ?
ਹਾਂਜੀ ਹਾਂਜੀ, ਉਹ ਵੈਸੇ ਤਾਂ ਕੋਈ ਆਈ ਨੀ ਗੀ, ਵੈਸੇ ਦੋ ਤਿੰਨ ਵਾਰੀ ਸਾਡੇ ਟਾਈਫਾਇਡ ਹੋਇਆ ਸੀ, ਤੇ ਵੈਸੇ ਵੀ ਟਾਈਫਾਇਡ ਤੋਂ ਅਸੀਂ ਨਲਜਨ ਦਵਾਈ ਦੇ ਦਿੰਦੇ ਹੁੰਦੇ ਆ ਲੀਟਰ ਵਾਲੀ, ਤੇ ਵੈਸੇ ਵੀ ਟੀਕਾ ਟੱਲੇ ਵੀ ਮੈਂ ਆਪ ਹੀ ਲਾ ਲੈਣਾ, ਆਪ ਹੀ ਕਰ ਲਈਦਾ ਹਾਂ।
ਹੂੰ। ਅੱਛਾ, ਆਪ ਹੀ ਲਾ ਲੈਂਦੇ। ਠੀਕ ਹੈ ਬਾਈ।
ਹਾਂ,
ਤੇ ਆਪਣਾ ਬਈ ਨੰਬਰ ਜ਼ਰੂਰ ਦੱਸ ਦਿਓ ਜੀ, ਫੋਨ ਨੰਬਰ।
ਆਪਣਾ ਨੰਬਰ 99887 04856।
ਹੂੰ। ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ ਬਾਈ, ਤਜਰਬੇ ਦੱਸਿਆ ਤੁਸੀਂ।
ਧੰਨਵਾਦ ਜੀ,
ਬਾਈ ਦਾ ਬੁੱਧ ਸਿੰਘ ਵਾਲਾ ਪਿੰਡ ਆ ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਮਸ਼ਹੂਰ ਪਿੰਡ ਆ ਹਨਾ। ਤੇ ਬਾਈ ਨਾਲ ਗੱਲਾਂ ਬਾਤਾਂ ਕੀਤੀਆਂ। ਜਿਹੜੇ ਇਹੋ ਜਿਹੇ ਬੰਦੇ ਆ ਬਾਈ, ਇਹਨਾਂ ਨੇ ਸਾਰਾ ਆਪਦਾ ਔਖਾ ਸਮਾਂ ਵੀ ਦੇਖਿਆ ਹਨਾ, ਤੇ ਮਿਹਨਤ ਨਾਲ ਇਹ ਆਪਦੇ ਜਾਨਵਰ ਤਿਆਰ ਕੀਤੇ ਆ। ਤੇ ਜਰੂਰ ਬਾਈ ਦੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਜਰੂਰ ਦੱਸੋ ਕਮੈਂਟ ਕਰਕੇ। ਧੰਨਵਾਦ ਬਾਈ ਜੀ।
ਧੰਨਵਾਦ।